ਜੇ ਮੁੰਡਿਆ ਨੀ ਸਾਡੀ ਟੋਰ ਵੇਖਣੀ, ਗੜਵਾ ਲੈ ਕੇ ਜਾਂਦੀ ਜਾਵੇ, ਲੱਕ ਹਿੱਲੇ ਮਜਾਜਣ ਜਾਂਦੀ ਜਾਵੇ, ਲੱਕ ਹਿੱਲੇ ਮਜਾਜਣ। ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅੱਗ ਲੱਗੇ ਗੜਵੇ ਜਾਂਦੀ ਜਾਵੇ, ਆਪੇ ਲੱਕ ਟੁੱਟ ਹੁਲਾਰੇ ਖਾਂਦੀ ਜਾਵੇ, ਆਪੇ ਲੱਕ ਟੁੱਟ ਹੁਲਾਰੇ ਖਾਂਦੀ ਜਾ। ਨੀ ਕੁੜੀਓ ਖੇਡ ਲਓ ਨੀ ਕੁੜੀਓ, ਹੱਸ ਲਓ ਨੀ ਕੁੜੀਓ, ਖੇਡ ਲਓ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ, ਰਹਿ ਜਾਊਗਾ ਨੀ ਕੋਈ ਬੂਝੜ ਜਾ ਜੱਟ ਰਹਿ ਜਾਊਗਾ। ਤੇਰੀ ਮੇਰੀ ਹੋ ਗਈ ਲੜਾਈ, ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਉਤਲੇ ਚੁਬਾਰੇ ਮੈਂ ਪੋਚੇ ਲਾਵਾਂ, ਉਤਲੇ ਚੁਬਾਰੇ ਮੈਂ ਪੋਚੇ ਲਾਵਾਂ, ਚੇਤਾ ਭੁੱਲ ਗਿਆ ਲਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ।
ਜਿਹਨੂੰ ਬੋਲੇ ਤੇ ਪਾਈ ਜਾਓ।
ਉਤਲੇ ਚੁਬਾਰੇ ਮੈਂ ਚਾਹ ਬਣਾਵਾਂ, ਉਤਲੇ ਚੁਬਾਰੇ ਮੈਂ ਚਾਹ ਬਣਾਵਾਂ, ਚੇਤਾ ਭੁੱਲ ਗਿਆ ਲਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ। ਉਤਲੇ ਚੁਬਾਰੇ ਉਤਲੇ ਚੁਬਾਰੇ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਪਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਤੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਕੱਚ ਦੇ ਗਲਾਸ ਵਿੱਚ ਬਿੰਦੀ ਬੋਲਦੀ, ਕੱਚ ਦੇ ਗਲਾਸ ਵਿੱਚ ਬਿੰਦੀ ਬੋਲਦੀ, ਮੈਂ ਨੀ ਸਹੁਰੇ ਜਾਣਾ ਸੱਸ ਹਿੰਦੀ ਬੋਲਦੀ, ਮੈਂ ਨੀ ਸਹੁਰੇ ਜਾਣਾ ਸੱਸ ਹਿੰਦੀ ਬੋਲਦੀ। ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਉੱਤੇ ਵਿੱਚੋਂ ਨਿਕਲੀ ਜੂੰ।
ਮੈਂ ਨਾ ਤੇਰੀ ਨੂੰਹ ਸੱਸੇ ਕੰਜਰੀਏ, ਮੈਂ ਨਾ ਤੇਰੀ
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮੈਗੀ। ਵੀ ਅੱਜ ਕੱਲ ਦੀ ਪੜ੍ਹਾਈ ਵੇਖ ਲੋ ਭਲੇ, ਅੱਜ ਕੱਲ ਦੀ ਪੜ੍ਹਾਈ ਵੇਖ ਲੋ, ਫੈਸ਼ਨ ਜੋਗੀ ਰਹਿ ਗਈ। ਵੀ ਮੁੰਡੇ ਬਣੇ ਨੇ ਫਿਰਦੇ ਭਈਏ, ਭਲੇ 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 ਭਲੇ, ਮੁੰਡੇ ਫਿਰਦੇ ਬਣੇ ਨੇ ਭਈਏ, ਪਰ ਚੀਰੇ ਵਾਲੀ ਸਿਰ ਤੋਂ ਲੈ ਗਈ। ਨੀ ਗੁੱਤ ਕਾਲੇ ਨਾਗ ਵਰਗੀ, ਨਾਈ ਦੀ ਦੁਕਾਨ ਤੇ ਰਹਿ ਗਈ। ਗੁੱਤ ਕਾਲੇ ਨਾਗ ਵਰਗੀ, ਨਾਈ ਦੀ ਦੁਕਾਨ ਤੇ ਰਹਿ ਗਈ। ਗੁੱਤ ਕਾਲੇ ਨਾਗ ਵਰਗੀ, ਨਾਈ ਦੀ ਦੁਕਾਨ ਤੇ ਰਹਿ ਗਈ।
ਪਰਾਂਦੇ ਨੂੰ ਆਖਰਨੀ ਮੈਂ ਜਾਂਦੇ ਨੂੰ ਆਖੀ ਵੇ ਲਲਾਰੀ ਨੂੰ, ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ।
ਵੀ ਭਾਈ ਵਾਲੀ ਗੱਲ ਲੱਗੇ ਪਿਆ, ਬਲ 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 ਬਲੇ, ਭਾਈ ਵਾਲੀ ਗੱਲ ਲੱਗੇ ਪਿਆਰੀ, ਸੋਚ ਮਈ ਗੱਲ ਕਰਦੀ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦੀ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦੀ ਨਾ ਪਰਮੇਸ਼ਰ ਦਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ। ਉਤਲੇ ਚੁਬਾਰੇ ਮੈਂ ਪੋਚਾ ਫੇਰਾ, ਉਤਲੇ ਚੁਬਾਰੇ ਮੈਂ ਪੋਚਾ ਫੇਰਾ, ਵਿੱਚੋਂ ਨਿਕਲਿਆ ਬੂਟਾ ਨੀ, ਮੈਂ ਸੁੱਟਿਆ ਕੰਧੋਂ ਪਾਰ ਨੀ, ਉਹ ਉਗਿਆ ਸਰ੍ਹੋਂ ਦਾ ਸਾਗ ਨੀ, ਮੈਂ ਧਰਿਆ ਬੜਾ ਸਵਾਦ ਨੀ। ਸੱਸ ਮੰਗੇ ਮੈਂ ਦਿੱਤਾ ਕੌੜਾ ਜਵਾਬ ਨੀ, ਸੱਸ ਮੰਗੇ ਮੈਂ ਦਿੱਤਾ ਕੌੜਾ ਜਵਾਬ ਨੀ, ਸੱਸ ਪਿੱਟੀ ਸਾਰੀ ਰਾਤ ਨੀ, ਸੱਸ ਪਿੱਟੀ ਸਾਰੀ ਰਾਤ।
ਕੱਚ ਦੀ ਪਲੇਟ ਵਿੱਚ ਅੰਬਾਂ ਦੀਆਂ ਫਾੜੀਆਂ, ਕੱਚ ਦੀ ਪਲੇਟ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਆਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਆਰੀਆਂ।
ਵੇ ਮੁੰਡਿਆ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅੱਗ ਲੱਗੇ ਗੜਵੇ ਚਾਂਦੀ ਦਾ, ਲੱਕ ਟੁੱਟਾ ਜੋ ਹੁਲਾਰੇ ਹਾਂ ਦੀ
ਚਾਹ 'ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ 'ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ 'ਚ ਪਾਈ ਖੰਡ, ਮੇਰੀ ਸੱਸ ਜੀ ਬੜਾ ਪਖੰਡ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ 'ਚ ਪਾਇਆ ਦੁੱਧ, ਮੇਰੀ ਸੱਸ ਨਾਲ ਹੋ ਗਿਆ ਦੁੱਧ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤੇਲੀ, ਮਾਪੇ ਨਿੱਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿੱਤ ਮਿਲਦੇ। ਤੇਰਾ ਮੇਰਾ ਪਿਆਰ ਸਹੇਲੀ ਬੰਦ ਡੱਬੀ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਤੋੜੂ, ਬੱਲੇ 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 ਬੱਲੇ, ਜਿਹੜਾ ਆਪਣੇ ਪਿਆਰ ਨੂੰ ਤੋੜੂ। ਜਾ ਸਰਕਾਰੀ ਦੱਸਣਾ ਨੀ ਆਪਾਂ ਸਾਰੀਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰੀਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰੀਆਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਸਾਰੀਆਂ ਨੇ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬੋਲਣ ਹਾਣੋ ਹਾਣੀ, ਜੱਟੀ ਮਾਝੇ ਦੀ ਐ ਕਹਿਰ ਨਾ ਜਾਣੀ, ਜੱਟੀ ਮਾਝੇ ਦੀ ਐ ਕਹਿਰ ਨਾ ਜਾਣੀ, ਜੱਟੀ ਮਾਝੇ ਦੀ ਐ ਕਹਿਰ ਨਾ ਜਾਣੀ, ਜੱਟੀ ਮਾਝੇ ਦੀ।
ਕੌਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮੈਂ। ਘਰਾਂ ਘਰਾਂ ਵਿੱਚ ਕੁੜੀਆਂ ਆਈਆਂ, ਘਰਾਂ ਘਰਾਂ ਵਿੱਚ ਕੁੜੀਆਂ ਆਈਆਂ, ਪਾ ਕੇ ਛਾਪਾ ਛੱਲੇ। ਇੱਕ ਕੁੜੀ ਦੀ ਝਾਂਜਰ ਖੜਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ।
ਛੱਪੜ ਕਿਨਾਰੇ ਮਿਰਚਾਂ ਦਾ ਬੂਟਾ, ਛੱਪੜ ਕਿਨਾਰੇ ਮਿਰਚਾਂ ਦਾ ਬੂਟਾ, ਮਿਰਚਾਂ ਤੋੜ ਲਿਆਵਾਂਗੇ,
ਸਹੁਰੇ ਦੀ ਅੱਖ ਵਿੱਚ ਪਾਵਾਂਗੇ, ਕੁੰਡ ਦਾ ਸਿਆਪਾ ਲਾਵਾਂਗੇ। ਸਹੁਰੇ ਦੀ ਅੱਖ ਵਿੱਚ ਪਾਵਾਂਗੇ, ਕੁੰਡ ਦਾ ਸਿਆਪਾ ਲਾਵਾਂਗੇ।
ਦੋਸਤੋ, ਤੁਸੀਂ ਦੇਖ ਰਹੇ ਹੋ Pendu DoorDarshan, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਦੇ ਸ੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਵਿੱਚ, ਜਿੱਥੇ ਕਿ ਸਾਡਾ ਪੰਜਾਬੀ ਕਲਚਰ ਗਵਾਚਦਾ ਜਾ ਰਿਹਾ ਹੈ। ਉੱਥੇ ਹੀ ਹਰ ਸਾਲ ਜਿਹੜਾ ਪੰਜਾਬੀ ਕਲਚਰ ਦੇ ਨਾਲ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਜਿਹੜਾ ਪੰਜਾਬੀ ਮਾਂ ਬੋਲੀ ਦੇ ਕਲਚਰ ਦੇ ਨਾਲ ਜੋੜਿਆ ਜਾਂਦਾ। ਸੋ ਸਾਡੇ ਨਾਲ ਜਿਹੜੇ ਅੱਜ ਬੱਚੇ ਤੀਆਂ ਦਾ ਤਿਉਹਾਰ ਮਨਾ ਰਹੇ ਆ, ਉਹ ਵੀ ਸਾਡੇ ਨਾਲ ਮੌਜੂਦ ਆ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਹਾਂ ਬੇਟਾ, ਕੀ ਨਾਮ ਆਪਣਾ?
My name is Anureet Kaur.
ਕੀ ਮਹਿਸੂਸ ਕਰ ਰਹੇ ਹੋ ਕਿ ਜਿਸ ਤਰ੍ਹਾਂ ਤੁਸੀਂ ਪੰਜਾਬੀ ਕਲਚਰ ਗਵਾਚਦਾ ਜਾ ਰਿਹਾ ਤੇ ਤੁਹਾਡੇ ਸਕੂਲ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦੇ ਪ੍ਰੋਗਰਾਮ ਔਰ ਆਰਗੇਨਾਈਜ਼ ਕੀਤੇ ਜਾਂਦੇ ਆ?
ਸਾਡੇ ਸਕੂਲ ਦੇ ਵਿੱਚ ਹਰ ਤਰ੍ਹਾਂ ਦਾ ਪ੍ਰੋਗਰਾਮ, ਕੋਈ ਵੀ ਫੈਸਟੀਵਲ ਹੋਵੇ, ਕੋਈ ਵੀ ਫੰਕਸ਼ਨ ਹੋਵੇ, ਉਹ ਮਨਾਇਆ ਜਾਂਦਾ ਹੈ ਤਾਂ ਕਿ ਬੱਚਿਆਂ ਨੂੰ ਭੁੱਲੇ ਨਾ ਕਿ ਸਾਡਾ ਹਿਸਟਰੀ ਕੀ ਆ, ਸਾਡੇ ਸੱਭਿਆਚਾਰ ਕੀ ਆ, ਸਾਡਾ ਕਲਚਰ ਕੀ ਆ। ਇਸ ਕਰਕੇ ਸਾਡੇ ਸਕੂਲ ਵਿੱਚ ਹਰ ਫੰਕਸ਼ਨ ਔਰਗਨਾਈਜ਼ ਕੀਤਾ ਜਾਂਦਾ ਵਾ, ਜਿਹਦੇ ਨਾਲ ਬੱਚਿਆਂ ਨੂੰ ਜਿਹੜਾ ਕੀ ਆ, ਨਾਲੇ ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਵੇ ਅਤੇ ਨਾਲੇ ਜਿਹੜਾ ਕੀ ਆ ਬੱਚੇ ਬੋਰ ਬੋਰ ਨਾ ਹੋਣ ਸਟੱਡੀ ਤੋਂ, ਨਾਲੇ ਜਿਹੜਾ ਕੀ ਆ ਬੱਚਿਆਂ ਨੂੰ ਕਲਚਰ ਬਾਰੇ ਪਤਾ ਲੱਗਦਾ ਰਹੇ।
ਹਾਂ ਹਾਂ ਬਾਊ, ਕੀ ਨਾਮ ਆਪਣਾ?
My name is Hassanpreet Kaur.
ਹਾਂ, ਤੇ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਸਕੂਲ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਜਿਹੜਾ ਸਾਉਣ ਮਹੀਨੇ ਮਨਾਇਆ ਜਾਂਦਾ ਹੈ ਤੇ ਆਰਗੇਨਾਈਜ਼ ਕੀਤਾ ਗਿਆ?
ਜਿਸ ਤਰ੍ਹਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਧੀਆਂ ਦਾ ਜਦੋਂ ਵਿਆਹ ਹੋ ਜਾਂਦਾ ਹੈ, ਸਹੁਰੇ ਘਰ ਚਲੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਜਿਹੜਾ ਵਾ ਪੇਕੇ ਘਰ ਆਉਣ ਦਾ ਮੌਕਾ ਮਿਲਦਾ ਵਾ। ਉਹ ਇੱਥੇ ਆਪਣੇ ਸਾਰੇ ਬਿਨਾਂ ਸੰਗੇ ਝਿਜਕੇ ਆਪਣੇ ਸਾਰੇ ਸ਼ੌਂਕ ਪੂਰੇ ਕਰਦੀਆਂ ਨੇ ਗਿੱਧਾ ਬੋਲੀਆਂ ਪਾ ਕੇ।
ਹਾਂ ਹਾਂ, ਕੀ ਕਹਿਣਾ ਚਾਹੁੰਦੇ ਬਾਊ ਤੀਆਂ ਦੇ ਤਿਉਹਾਰ ਦੇ ਲਈ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਤੀ ਇਹਦੇ ਫੰਕਸ਼ਨ ਨਾਲ ਕੁੜੀਆਂ ਨੂੰ ਮਤਲਬ ਐਂਟਰਟੇਨਮੈਂਟ ਮਿਲਦਾ ਹੈ, ਥੋੜ੍ਹਾ ਜਿਹਾ ਖੁਸ਼ੀ ਮਿਲਦੀ ਆ ਆਪਣੀ ਲਾਈਫ 'ਚ, ਸਾਰੇ ਖੁਸ਼ੀ ਮਨਾ ਕੇ।
Thank you. ਸੋ ਬੱਚਿਆਂ ਨੇ ਜਿਹੜਾ ਬੜੇ ਵਿਸਥਾਰ ਦੇ ਨਾਲ ਜਿਹੜਾ ਤੀਆਂ ਦੇ ਤਿਉਹਾਰ ਨੂੰ ਜਿਹੜਾ ਸਾਉਣ ਮਹੀਨੇ ਦੇ ਵਿੱਚ, ਇਹ ਪੁਰਾਣੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੋਹੜਾਂ ਦੇ ਥੱਲੇ ਜਿਹੜਾ ਪੀਂਘਾਂ ਪਾਈਆਂ ਜਾਂਦੀਆਂ ਸੀ ਤੇ ਇੱਥੇ ਸਕੂਲ ਦੇ ਵਿੱਚ ਵੀ ਪੀਂਘਾਂ ਪਾਈਆਂ ਗਈਆਂ ਬੱਚਿਆਂ ਦੇ ਝੂਟਣ ਦੇ ਲਈ, ਉਹ ਵੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਹੁਣੇ ਹੀ ਦਿਖਾਵਾਂਗੇ।
ਬੱਚਿਆਂ ਨੂੰ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਕਿ ਬੱਚੇ ਪੜ੍ਹਨ ਦੇ ਨਾਲ ਨਾਲ ਹਰ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਨ, ਕਿਉਂਕਿ ਜਿਹੜਾ ਸਿੱਖਿਆ ਦਾ ਮਤਲਬ ਹੀ ਹੁੰਦਾ ਕਿ ਜਿਹੜੀ ਬੱਚੇ ਦੀ ਪਰਸਨੈਲਿਟੀ ਦੀ ਆਲ ਰਾਊਂਡ ਡਿਵੈਲਪਮੈਂਟ, ਹਰ ਪਾਸੋਂ, ਮਾਨਸਿਕ ਪੱਖੋਂ, ਬੌਧਿਕ ਪੱਖੋਂ, ਰਚਨਾਤਮਕ ਪੱਖੋਂ ਬੱਚਾ ਜਿਹੜਾ ਅਵਲ ਆਵੇ। ਜ਼ਰੂਰੀ ਨਹੀਂ ਕਿ ਕਿਤਾਬਾਂ ਨੂੰ ਪੜ੍ਹ ਕੇ ਆਪਾਂ ਫਸਟ, ਸੈਕਿੰਡ, ਥਰਡ ਆ ਜਾਣਾ। ਬੱਚਾ ਬੱਚੇ ਵਿੱਚ ਹਰ ਅਜਿਹੇ ਗੁਣ ਹੋਣੇ ਚਾਹੀਦੇ ਜਿਹੜਾ ਕਿ ਉਹ ਸਮਾਜ ਦੇ ਵਿੱਚ ਵਿਚਰਨ ਦੇ ਯੋਗ ਹੋਵੇ, ਅਤੇ ਸਾਡਾ ਬਾਲਾ ਜੀ ਸਕੂਲ ਹਮੇਸ਼ਾ ਹੀ ਇਹ ਬੱਚੇ ਦੇ ਵਿੱਚ ਇਹ ਰੁਚੀਆਂ ਪੈਦਾ ਕਰਨ ਵਿੱਚ ਹਮੇਸ਼ਾ ਹੀ ਕਾਮਯਾਬ ਰਹਿੰਦਾ ਹੈ। ਜਿਹੜਾ ਸਾਵਣ ਦੇ ਮੌਕੇ 'ਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਪੁਰਾਣੇ ਪੰਜਾਬ ਵਿੱਚ ਵੀ ਜਿਹੜਾ ਵਾ ਇਹ ਚੀਜ਼ਾਂ ਜਿਹੜੀਆਂ ਬੜੀਆਂ ਮਨਾਈਆਂ ਜਾਂਦੀਆਂ ਸੀ, ਅਤੇ ਅਸੀਂ ਜਿਹੜਾ ਵਾ ਬਾਲਾ ਜੀ ਸਕੂਲ ਵਾਲੇ ਪੰਜਾਬੀ ਵਿਰਸੇ ਨੂੰ ਜਿਹੜਾ ਵਾ ਕਾਇਮ ਰੱਖਦੇ ਹੋਏ ਹਰ ਸਾਲ ਬੱਚੇ ਜਿਹੜੇ ਆ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਅਤੇ ਮੇਰੀ ਬੇਨਤੀ ਹੈ ਸਾਰੇ ਪੰਜਾਬੀਆਂ ਅੱਗੇ ਕਿ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਸਾਨੂੰ ਜਿਹੜਾ ਪੰਜਾਬੀ ਸੱਭਿਆਚਾਰ ਉਹਨੂੰ ਯਾਦ ਰੱਖਣਾ ਚਾਹੀਦਾ ਹੈ।
ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸ਼੍ਰੀ ਬਾਲਾ ਜੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਬੱਚਿਆਂ ਦੇ ਨਾਲ ਮਿਲ ਕੇ, ਤੇ ਗੱਲਬਾਤ ਵੀ ਜਿਹੜੀ ਪ੍ਰਿੰਸੀਪਲ ਸਾਹਿਬ ਨਾਲ ਕੀਤੀ ਗਈ, ਅਸ਼ਵਨੀ ਕੁਮਾਰ ਜੀ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਜਿੱਥੇ ਪੜ੍ਹਾਈ ਦੇ ਖੇਤਰ ਵਿੱਚ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਉੱਥੇ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਵੀ ਜਿਹੜਾ ਜੋੜਨ ਦੇ ਵਿੱਚ ਅਸੀਂ ਪੂਰਾ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਸਮੇਂ ਸਿਰ ਕਰਦੇ ਰਹਿੰਦੇ ਹਾਂ ਤੇ ਪ੍ਰੋਗਰਾਮ ਵੀ ਜਿਹੜੇ ਆ ਆਪਣੇ ਸਕੂਲ ਦੇ ਵਿੱਚ ਆਰਗੇਨਾਈਜ਼ ਕਰਾਉਂਦੇ ਰਹਿੰਦੇ ਹਾਂ। ਦੋਸਤੋ, ਤੁਸੀਂ ਦੇਖ ਰਹੇ ਹੋ Pendu DoorDarshan, ਸੁਖਦੇਵ ਆਸਲ ਤੇ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।